ਹੁਣ ਜਿਹੜਾ ਬਿਆਨ ਹੈ ਉਹ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਮਰਿੰਦਰ ਸਿੰਘ ਉਹਨਾਂ ਦਾ ਵੀ ਆਇਆ। ਇਹ ਗੱਲ ਕਹੀ ਸੀ ਵੀ ਜੇਕਰ ਰਵਾਇਤੀ ਪਾਰਟੀਆਂ ਨੇ, ਕਿਉਂਕਿ 2022 ਦੇ ਵਿੱਚ ਜਿਹੜਾ ਅਸਲ ਧੱਕਾ ਲੱਗਿਆ ਸਿਆਸੀ ਤੌਰ ਤੇ ਰਵਾਇਤੀ ਪਾਰਟੀਆਂ ਨੂੰ ਲੱਗਿਆ ਅਤੇ ਆਮ ਆਦਮੀ ਪਾਰਟੀ ਨਵੀਂ ਪਾਰਟੀ ਸੀ, ਲੋਕਾਂ ਨੇ ਵੋਟ ਪਾਈ ਹੈ, ਸ਼ੌਂਕ ਨਾਲ ਵੋਟ ਪਾਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਤਸ਼ਾਹ ਨਾਲ ਵੋਟ ਪਾਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਕਿਹਾ ਸੀ ਵੀ ਜੇਕਰ ਇਹ ਰਵਾਇਤੀ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਜੇਕਰ ਉਹ ਉਹੀ ਬੰਦਿਆਂ ਨੂੰ ਟਿਕਟਾਂ ਦੁਬਾਰਾ ਦੁਬਾਰਾ ਦੇਣਗੇ ਜਿਹੜੇ ਵੀ ਜੀ ਇਹ 5 ਵਾਰ ਦਾ ਐਮਐਲਏ, 3 ਵਾਰ ਦਾ, ਇਹ ਚਿਹਰਾ ਲੋਕਾਂ 'ਚ, ਇਹ ਵੋਟ ਖਿੱਚ ਸਕਦਾ, ਇਹਦੀ ਵੋਟ ਬਹੁਤ ਹੈ, ਵੀ ਜੇ ਆਹ ਕੰਮ ਕਰਨਾ ਕਾਂਗਰਸ ਪਾਰਟੀ ਨੇ, ਫਿਰ ਮੈਂ ਸਪਸ਼ਟ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਫੇਰ ਤੁਸੀਂ ਸਿਆਸੀ ਫਾਈਟ 'ਚ ਨਹੀਂ ਆ ਸਕਦੇ 2027 'ਚ, ਕਿਉਂਕਿ 2022 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ 90 ਤੋਂ ਪਲੱਸ ਐਮਐਲਏ ਜਦੋਂ ਜਿੱਤ ਗਿਆ ਆਮ ਆਦਮੀ ਪਾਰਟੀ ਦੇ 90 ਤੋਂ ਪਲੱਸ, 90 ਪਲੱਸ, ਤੋਂ ਇੰਨੀ ਲੰਬੀ ਲਾਈਨ ਖਿੱਚਤੀ ਵੀ ਹੁਣ ਉਹਦਾ ਮੁਕਾਬਲਾ ਕਰਨ ਵਾਸਤੇ ਜੇ ਤੁਸੀਂ ਕਹੋ ਵੀ ਉਹੀ ਪੁਰਾਣੇ ਬੰਦੇ ਆ ਕੇ ਇਲੈਕਸ਼ਨਾਂ ਲੜਨ, ਸਿਨੈਰੀਓ ਚੇਂਜ ਹੋਇਆ ਪੰਜਾਬ ਦੀ ਪੋਲਿਟਿਕਸ ਦਾ। ਪਰ ਇਹ ਤੋਂ ਬਾਅਦ, ਕਿਉਂਕਿ ਇਹ ਗੱਲ ਕੀਤੀ ਨੂੰ 5-4 ਦਿਨ ਹੋ ਗਏ, ਇਹ ਤੋਂ ਬਾਅਦ ਹੁਣ ਇੱਕ ਅਖਬਾਰ ਦੇ ਵਿੱਚ, ਮੈਂ ਹਿੰਦੀ ਦੇ ਅਖਬਾਰ ਦੇ ਵਿੱਚ ਬਿਆਨ ਦੇਖਿਆ ਕਾਂਗਰਸ ਦੇ ਜਿਹੜੇ ਪੰਜਾਬ ਯੂਨਿਟ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਵੜਿੰਗ ਦਾ, ਰਾਜਾ ਵੜਿੰਗ ਦਾ ਬਿਆਨ ਵੀ 70-47 ਦਾ ਜਿਹੜਾ ਫਾਰਮੂਲਾ ਉਹ ਲਾਗੂ ਕਰਨਗੇ 2027 ਦੀਆਂ ਵੋਟਾਂ 'ਚ। ਫਿਰ ਮੈਂ ਉਹ ਖਬਰ ਸਾਰੀ ਪੜ੍ਹੀ, ਮੈਂ ਕਿਹਾ ਵੀ ਦੇਖੀਏ ਕੀ ਹੈ। 70 ਨਵੇਂ ਚਿਹਰੇ, 47 ਪੁਰਾਣੇ। 70 ਤੇ 47 ਦਾ ਜੇ ਜੋੜ ਕਰ ਦਈਏ 117 ਬਣਦਾ ਟੋਟਲ ਸੀਟਾਂ। ਕਹਿਣ ਤੋਂ ਭਾਵ ਇਹ ਗੱਲ ਹੁਣ ਰਵਾਇਤੀ ਪਾਰਟੀਆਂ ਦੇ ਵਿੱਚ ਰੀਅਲਾਈਜ਼ ਕੀਤੀ ਜਾ ਰਹੀ ਹੈ, ਮਹਿਸੂਸ ਕੀਤੀ ਜਾ ਰਹੀ ਹੈ ਵੀ ਗੱਲ ਬਣਨੀ ਨਹੀਂ ਜੇਕਰ ਉਹੀ ਉਹੀ ਬੰਦੇ ਦੁਬਾਰਾ ਫੇਰ ਖੜਾ ਤੇ। ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਪੈ। ਇੱਕ ਮਿਸਾਲ ਦਿੰਦਾ, ਇੱਕ ਮੁੰਡੇ ਨੇ ਬੀਐਡ ਕਰ ਲਈ, 15-20 ਸਾਲ ਪੁਰਾਣੀ ਗੱਲ ਹੈ। ਉਹ ਜਿਹੜੇ ਵੀ ਸਕੂਲ ਦੇ ਵਿੱਚ ਇੱਕ ਟੀਚਰ ਲੱਗਣ ਦੇ ਵਾਸਤੇ ਜਾਇਆ ਕਰੇ, ਹਰੇਕ ਇਹ ਕਹਿ ਦਿਆ ਕਰੇ ਤੂੰ ਫਰੈਸ਼ਰ ਹੈ, ਐਕਸਪੀਰੀਅੰਸ ਨਹੀਂ ਹੈਗਾ, ਟੀਚਿੰਗ ਐਕਸਪੀਰੀਅੰਸ ਨਹੀਂ, ਅਸੀਂ ਰੱਖ ਨਹੀਂ ਸਕਦੇ। ਉਹ ਇੱਕ ਸਕੂਲ 'ਚ ਗਿਆ, ਦੂਜੇ ਸਕੂਲ 'ਚ ਗਿਆ, ਤੀਜੇ 'ਚ ਗਿਆ, ਆਹੀ ਕੁਛ ਸੁਣਨ ਨੂੰ ਮਿਲੇ। ਜਦੋਂ ਚੌਥੇ ਸਕੂਲ 'ਚ ਗਿਆ, ਜਦ ਪ੍ਰਿੰਸੀਪਲ ਨੇ ਇਹ ਗੱਲ ਕਹੀ ਵੀ ਤੁਸੀਂ ਫਰੈਸ਼ਰ ਹੋ, ਤੁਹਾਡੇ ਕੋਲ ਤਜਰਬਾ ਨਹੀਂ। ਉਹ ਕਹਿੰਦਾ ਜੇ ਮੈਨੂੰ ਕੋਈ ਮੌਕਾ ਦਊਗਾ, ਤਜਰਬਾ ਵੀ ਤਾਂ ਤਾਂ ਹੀ ਆਊਗਾ। ਤੁਸੀਂ ਕਹੀ ਜਾਂਦੇ ਹੋ ਵੀ ਚਾਰ ਵਾਰ ਦਾ ਐਮਐਲਏ ਜੀ ਇਹਦੇ ਕੋਲ ਤਜਰਬਾ ਹੈ, ਦੋ ਵਾਰ ਦਾ ਐਮਐਲਏ ਦੇ ਕੋਲ ਤਜਰਬਾ, ਉਹ ਨਵੇਂ ਮੁੰਡਿਆਂ ਨੂੰ ਜੇ ਮੌਕਾ ਦਊਂਗੇ, ਤਜਰਬਾ ਉਹਨਾਂ ਨੂੰ ਤਾਂ ਹੀ ਆਊਗਾ। ਖੈਰ, ਫੈਸਲਾ ਜਿਹਦੇ ਉੱਤੇ ਖੜ ਜਾਂਦੀ ਹੈ ਕਾਂਗਰਸ ਪਾਰਟੀ 70-47 ਵਾਲੇ ਫਾਰਮੂਲੇ ਤੇ, ਤਾਂ ਮੈਨੂੰ ਲੱਗਦਾ ਵੀ ਮੁਕਾਬਲਾ, ਕੰਪੀਟੀਸ਼ਨ ਬਹੁਤ ਜ਼ਬਰਦਸਤ ਹੋਊਗਾ 2027 ਦੇ ਵਿੱਚ ਸਿਆਸੀ ਮੈਦਾਨ 'ਚ। ਜੇ ਘੁੰਮ ਜਾਂਦੀ ਹੈ ਕਾਂਗਰਸ ਇਸ ਫਾਰਮੂਲੇ ਤੋਂ, ਫਿਰ ਸਥਿਤੀ ਇੱਕ ਪਾਸੜ ਹੋ ਜੂਗੀ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੇ ਇਹ ਗੱਲ ਰੀਅਲਾਈਜ਼ ਕੀਤੀ ਹੈ, ਸਮਝੀ ਹੈ, ਮਹਿਸੂਸ ਕੀਤੀ ਹੈ ਵੀ ਹਾਂ, ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਪੈਣਾ, ਰਾਹੁਲ ਗਾਂਧੀ ਜਿਹੜੇ ਇਸ ਪਾਰਟੀ ਦੇ ਕੌਮੀ ਪ੍ਰਧਾਨ ਨੇ, ਜੇ ਉਹਨਾਂ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਇਹ ਕਾਂਗਰਸ ਵਾਸਤੇ ਬਹੁਤ ਵੱਡਾ ਸਿਆਸੀ ਤੌਰ ਤੇ ਫਾਇਦਾ ਦੇਣ ਵਾਲਾ ਸਟੈਪ ਹੋਵੇਗਾ।